ਜੇ ਕਬੂਤਰੀ ਮੇਰੇ ਕੋਲ 2.5-3 ਵਜੇ ਤੱਕ ਆਰਾਮ ਨਾਲ ਉੱਡਦੀ ਆ, 2.5-3 ਆਰਾਮ ਨਾਲ ਕਰਦੀ ਬਿਨਾਂ ਮਤਲਬ ਕੋਈ ਸੇਵਾ ਨਹੀਂ ਕਰਦੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
बताऊं,
ਆਪਾਂ ਪਹੁੰਚੇ ਸੋਨੀ ਬਾਈ ਕੋ
कबूतरी चाहिए मेरे पास है
ਤੇ ਵੀਰ ਆਏ ਹੋਏ ਆ ਇਹ ਪਾਨੀਪਤ ਕਰਨਾਲ ਤੋਂ।
दो कबूतरी चाहिए मेरे को, ऐसी छोड़ भी रखा छोटे छोटे
ਸਵੇਰੇ 5 5:30 ਫੋਨ ਕਰਿਆ ਬਾਈਆਂ ਨੇ, ਕਹਿੰਦੇ ਬਾਈ ਅਸੀਂ ਆ ਰਹੇ ਤੇ ਵੀ ਸਾਨੂੰ ਲੈ ਜਾ ਕੇ।
के लिए एक कबूतरी चाहिए।
ਨਹੀਂ, ਇਹਨਾਂ ਵਿੱਚੋਂ ਚਾਹੀਏ, ਇਹਨਾਂ ਮੇਂ ਸੇ
ਇਹ ਕਬੂਤਰ ਲੈਣ ਆਏ ਤੇ ਭਰਾ ਇਹ ਆਪਣੇ, ਤੇ ਆਪਣੇ ਕਬੂਤਰ ਪਸੰਦ ਨਹੀਂ ਆਏ ਬਾਈ ਇਹਨਾਂ ਨੂੰ, ਤੇ ਆਪਣੇ ਕਬੂਤਰ ਵਿਕ ਵੀ ਗਏ ਤੇ ਕੁਝ ਬੰਦੇ ਪਟਿਆਲੇ ਵਾਲੇ ਲੈ ਗਏ ਆਪਾਂ ਤੇ ਆਪਣਾ ਇੱਕ ਨਵਾਂ ਸ਼ਹਿਰ ਵਾਲਾ ਲੈ ਗਏ ਆਪਾਂ ਦੇ ਯਾਰ।
ਮੈਂ ਜਿਹੜੇ ਜੋੜੇ ਭੱਜੇ ਨਾ ਭੱਜੇ ਨਾ ਆ ਲੈ ਜਾ ਕਬੂਤਰੀ। ਹਾਂ,
ਜਿਹੜੇ ਬਾਕੀ ਬਚੇ ਕਬੂਤਰ ਉਹਨਾਂ ਦੇ ਪਸੰਦ ਨਹੀਂ ਆਏ।
ਪੂਰੀ ਜਾਮ ਹੈ ਇਸਕੇ ਪੱਠੇ, ਪੂਰੇ ਜਾਮ। ਔਰ ਉਡਾਈ ਵੀ ਇਹਦੀ ਰਾਤ ਨੂੰ ਜ਼ਿਆਦਾ ਉੱਚੀ ਨਹੀਂ ਜਾਂਦੀ, ਸਾਹਮਣੇ ਵਾਲੀ
ਇਹਨਾਂ ਨੂੰ ਚਾਹੀਦੇ ਬੜੇ ਕਬੂਤਰ। ਮੇਰੇ ਕੋਲ ਪੱਠੇ ਪੱਠੇ ਬਚ ਗਏ ਤੇ ਹੁਣ ਆਪਾਂ ਹੈਗੇ ਤੇ 12 ਪੱਠੇ ਆ, 12 ਦੇ 12 ਹੀ ਪੱਠੇ ਪੱਠੇ ਤੇ। ਫਿਰ ਬਾਈਆਂ ਨੂੰ ਹੁਣ ਮੈਂ ਇੱਥੇ ਪਸੰਦ ਆਏ। ਚਾਹ ਪੀ ਰਹੇ, ਚਾਹ ਦੀ ਚੁਸਕੀਆਂ ਲਾ ਰਹੇ ਆ। ਆਪਣੇ ਨਾਲ ਫਤਿਹ ਬਲੌਗ ਚੈਨਲ ਵਾਲਾ
ਜੇ ਜਾਂ ਪੱਠਾ ਦਾ ਨਾ ਮੈਂ 11-12 ਵਜੇ ਤੱਕ ਲਾਇਆ ਇਹ, ਕਿਉਂਕਿ ਬਹਿਰੀ ਲੱਗੀ ਦੀ ਪੈਣ, ਮੈਂ ਕੱਟ ਕਰ ਲਿਆ।
ਤੇ ਕਬੂਤਰਾਂ ਦੀ ਗੱਲਬਾਤ ਕਰਦੇ ਹੋਏ
ਕਬੂਤਰ ਸਾਰੇ ਉਡਾਏ ਹੋਏ ਆ।
ਇਹ ਬਾਈ ਕਬੂਤਰ ਬਾਈ ਨੇ ਆ ਕਬੂਤਰ ਪਸੰਦ ਕਰੇ ਆ।
और ये कबूतरी
ਜੇ ਕਬੂਤਰ ਵੀ 11-12 ਕਰ ਰਹੀ ਸੀ, ਬਹਿਰੀ ਪੈ ਗਈ ਸੀ ਸਾਡੇ ਤਾਂ, ਉਹਦੇ ਕਰਕੇ ਕੱਟ ਕਰ ਲਏ। ਉਡਾਉਣੇ ਤਾਂ ਹੋਰ ਉਡਾ ਲੈਣੇ ਤੇ, ਪਰ ਬਹਿਰੀ ਬਹੁਤ ਪੈਂਦੀ ਸੀ।
अब के पट्टे हैं।
ਹਾਂ, ਇਹ ਨਵੇਂ ਨਵੇਂ ਪੱਠੇ ਸਾਰੇ
ਹੋਰ ਬਾਈ ਵਧੀਆ ਬਾਈ?
ਸਾਰੇ ਛੱਡਣੇ ਵਾਲੇ ਆ ਯਾਰ, ਸਾਰੇ ਛੱਡਣੇ ਵਾਲੇ ਆ।
हाँ बढ़िया।
ਤੈਨੂੰ ਨਾ ਉਹਨਾਂ ਵਿੱਚੋਂ ਹੀ ਵੀਡੀਓ ਪਾਉਂਗਾ ਜਿੱਦਣ ਜਾਵਾਂ ਛੱਡੂੰਗਾ, ਰਵੀ ਮੇਰੇ ਸਾਥ ਹੋਊਗਾ, ਤੈਨੂੰ ਦਿਖਾਊਂਗਾ ਵੀ ਆਹ ਕਬੂਤਰ ਛੋੜਨਾ ਜਿੱਦਣ ਤੂੰ ਦਿਖਾਇਆ।
ਬਾਈ ਕਿਹੜੇ ਜ਼ਿਲ੍ਹੇ ਤੋਂ ਆਏ ਜੀ?
सोनीपत।
ਸੋਨੀਪਤ ਤੋਂ ਆਏ ਸਵੇਰੇ।
ਹਰਿਆਣਾ ਸੋਨੀਪਤ।
ਅੱਛਾ, ਕਿੰਨੇ ਵਜੇ ਬੈਠੇ ਸ਼ਾਮ ਨੂੰ ਫਿਰ?
शाम को बैठे थे 9 बजे।
ਅੱਛਾ, 9 ਵਜੇ। 9 ਵਜੇ ਬੈਠੇ ਤੇ ਸਵੇਰ 5:30 ਵਜੇ ਫੋਨ ਆਇਆ ਇਨਕਾ, ਬਈ ਬਾਈ ਅਸੀਂ ਰੋਪੜ ਸਟੇਸ਼ਨ ਪਹੁੰਚ ਗਏ। ਤੇ ਰਵੀ ਬਾਈ ਹੋਰ ਠੀਕ ਠਾਕ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋਨੀ ਬਾਈ ਸਤਿ ਸ਼੍ਰੀ ਅਕਾਲ ਜੀ।
ਵਧੀਆ ਬਾਈ, ਵਧੀਆ।
ਮਹਾਰਾਜ, ਹੋਰ ਵੀਰ?
ਵਧੀਆ ਬਾਈ। ਤੇ ਬਾਈ ਆਪ ਹੋਰ ਆਪਣੇ ਵਿਕੇ ਮਾੜੇ ਮੋਟੇ ਵਿਕੇ ਬਾਈ, ਸੇਲ ਕਰਤੇ ਕਿ ਨਹੀਂ? ਅੱਛਾ ਚਲੋ।
ਚੱਕਰ ਪਤਾ ਕਿਆ ਬਿੰਦੂ, ਸੇਲ ਕਰਨੇ ਤਾਂ ਸਾਰੇ ਕਰਦੇ, ਪਰ ਬਾਈ ਆਪਣਾ ਰੇਟ ਅਲੱਗ ਆ,
ਹਾਂਜੀ ਬਾਈ। ਹਾਂ, ਪੈਸੇ ਨਹੀਂ ਬਾਈ, ਸੇਲ ਨਹੀਂ, ਪੈਸੇ ਨੇ ਭਰਦੇ ਬਾਈ।
ਠੀਕ ਆ ਨਾ?
ਹਾਂ
ਇਹ ਵੀ ਵਿਕੇ ਨਾ ਵਿਕੇ, ਬਾਈ ਨੇ ਪਸੰਦ ਤਾਂ ਕਰ ਲੇ, ਵਿਕੇ ਨਾ ਵਿਕੇ ਇਹਦੀ ਮਰਜ਼ੀ ਆ।
ਸਹੀ ਗੱਲ ਆ, ਸਹੀ ਗੱਲ ਸਹੀ।
ਚਲ ਆਪਾਂ ਆਏ ਹੋਏ ਇੰਨੀ ਦੂਰ ਤੇ ਮਾਨ ਰੱਖੂਗੇ, ਇਹ ਨਹੀਂ ਹੈਗਾ ਵੀ ਨਹੀਂ ਰੱਖੂਗੇ, ਪਰ ਬਾਈ ਆਪਾਂ ਨੇ ਜਿਹੜਾ ਰੇਟ ਵੀਡੀਓ 'ਚ ਕਿਹਾ ਹੋਇਆ, ਆਪਣੇ ਉਹੀ ਰੇਟ ਨੂੰ ਦੇਣੇ ਆ।
ਹਾਂ ਹਾਂ ਹਾਂ, ਚਲ ਕੋਈ ਗੱਲ ਨਹੀਂ, ਆਪਾਂ ਜਾਣ ਲੱਗੇ ਇੰਨਾ ਕਿਰਾਇਆ ਤਾਂ ਵਾਪਸ ਕਰੂੰਗੇ ਮਾੜਾ ਮੋਟਾ।
ਦੋ ਚਾਰ ਇੱਧਰ ਉੱਧਰ ਹੋ ਜਾਊਗਾ। ਨਹੀਂ ਉਹ ਚਲੋ ਉਹ ਤਾਂ ਕਰ ਲੂੰਗਾ, ਉਹ ਤਾਂ ਨਹੀਂ ਹੈ, ਇੰਨੀ ਦੂਰ ਤੇ ਬਾਈ ਆਏ ਵੀ ਆ, ਠੀਕ ਆ ਨਾ?
ਹਾਂ ਹਾਂ ਹਾਂ
ਕਬੂਤਰ ਬਾਈ ਵਧੀਆ ਦਿੱਤੇ ਆ ਆਪਣੇ ਬਲ ਤੇ ਬਾਈ ਨੇ ਗਾਰੰਟੀ, ਕਹਿੰਦਾ ਬਹੁਤ ਵਧੀਆ ਉੜਦੇ ਆ, ਰਿਜ਼ਲਟ ਆ ਵਧੀਆ ਉੜਦੇ ਆ,
ਯਾਰ ਮੈਂ ਹੁਣ ਬਾਈ ਨੇ ਜੋੜਾ ਪੁੱਛਿਆ ਤਾ ਵੀ ਆਹ ਕਬੂਤਰੀ ਦੇ ਮਾਂ ਵੀ ਜਿੱਕਣਾ ਮਰਜ਼ੀ ਅੱਖਾਂ ਮੀਚ ਕੇ ਬੱਚੇ ਕਢਾ ਕੇ ਘਰਾਂ ਛੱਡ ਲਾ, ਜਿੱਥੇ ਮਰਜ਼ੀ ਛੱਡ ਲਾ, ਭੱਜ ਨਹੀਂ ਸਕਦੇ।
ਹੂੰ।
ਆ ਲਾਲ ਸਰੀ ਕਬੂਤਰੀ, ਹਾਂ ਪੂਰੇ ਜਾਮ ਹੈ ਇਹਦੇ ਪੂਰੇ।
ਅੱਛਾ, ਲਾਲ ਸਰੀਆਂ। ਠੀਕ ਹੈ ਬਾਈ, ਠੀਕ ਹੈ।
ਮਤਲਬ ਵਧੀਆ ਉੜਦੇ ਬਾਈ ਆਪਣਾ ਬਾਈ ਨੇ ਡਾਏ ਵੇ ਆ।
ਕਿਉਂ ਇਹਦੇ ਮੈਂ ਕਬੂਤਰ 3 ਵਜੇ ਛੱਡੇ ਆ।
ਅੱਛਾ ਜੀ,
ਇੱਕ ਗੱਗੜ ਵਾਲਾ ਦਾ ਆਪਣਾ ਨੰਬਰ 'ਚ ਪੈ ਗਿਆ ਤਾਂ ਕਬੂਤਰ ਖਾਸੇ ਰਹਿ ਗਏ ਤੇ ਜਿੱਤਣਾ ਕਾਹਨੂੰ ਕਹਿੰਦਾ ਨੰਬਰ 'ਚ ਪੈ ਗਿਆ ਤਾਂ।
ਠੀਕ ਆ।
ਤੇ ਇੱਕ ਕਬੂਤਰ ਆਪਣਾ ਜਿਹੜਾ ਮਰਿਆ ਤਾਂ ਕਿਹੜਾ ਪਿੰਡ ਦਾ ਉਹ?
ਮੋਰਿੰਡੇ ਕੋਲ।
ਹਾਂ,
ਮੋਰਿੰਡੇ ਕੋਲ ਯਾਰ
ਤੁਹਾਨੂੰ ਕਿਹੜਾ ਲਾਇਆ
ਮੋਰਿੰਡੇ ਕੋ ਮਰਿਆ
ਵੀਡੀਓ ਪਾਈ ਵੀ ਮੈਂ ਆਪਣਾ।
ਰੰਗੀਆਂ, ਪਤਾ ਨੀ ਕਿਹੜਾ ਪਿੰਡ ਕੋਈ ਮੁੰਡੀਆਂ।
ਰੰਗੀਆਂ ਨਹੀਂ, ਰੰਗੀਆਂ ਤਾਂ ਗਾਹਾਂ ਹੈ, ਮੁੰਡੀਆਂ
ਮੁੰਡੀਆਂ।
ਮੁੰਡੀਆਂ, ਉੱਥੇ ਸਾਡਾ ਕਬੂਤਰ ਮਰ ਲਿਆ ਦਾ।
ਛੱਡਣਾ।
ਉਹ ਵੀ ਇਹ ਕਬੂਤਰੀ ਦਾ ਪੱਠਾ ਦਾ ਕਬੂਤਰ ਉਹ ਜਾਂਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ।
ਅੱਛਾ ਠੀਕ ਹੈ ਬਾਈ,
ਉੱਥੇ ਵੀ ਬਾਈ ਥੋੜਾ ਜਿਹਾ ਬਾਜੀ ਤਾਂ ਮਤਲਬ ਕਹਿ ਲਓ ਉੱਥੇ ਨਾ ਉਸ ਟਾਈਮ ਦੋ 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 ਬਾਈ, ਨਾ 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 ਨਾ, 2-2:30 ਵਜੇ ਬਾਜੀ ਨਿਬੜੀ ਵੀ ਬਾਈ ਲਾਗ ਦੇ ਪਿੰਡਾਂ ਵਿੱਚ, ਜਿੱਥੇ
ਧੱਕਾ ਜਿਹਾ ਹੋ ਗਿਆ ਹੈ। ਹਾਂ ਅੱਛਾ
ਇੱਕ ਮਿੰਟ ਬਾਈ, ਮੈਂ ਕੱਢਦਾ।
ਉੱਥੇ ਬਾਜੀ ਨਿਬੇੜੀ ਉਹਨਾਂ ਨੇ 3:30 ਵਜੇ, 3:30 ਵਜੇ ਬਾਜੀ ਨਿਬੇੜੀ ਉੱਥੇ।
ਅੱਛਾ,
ਨਾਲ ਪਾਸ ਪਿੰਡਾਂ 'ਚ ਅਸੀਂ ਜਦ ਪਤਾ ਕਰਿਆ 2-2, 2:30 2:30 ਵਜੇ ਬਾਜੀ ਫਾਈਨਲ ਹੋਈ ਵਿੱਚ, ਇੰਨੀ ਗਰਮੀ ਦੀ ਉੱਥੇ ਨਿਬੜੀ ਵੀ।
ਨਿਬੜੀ ਹੋਈ ਤੀ।
ਦੇਖ ਲਿਓ, ਵੀਡੀਓ ਪਈ ਵੀ ਹੈ ਮੇਰੀ, ਇੰਨੀ ਗਰਮੀ ਦੀ ਉੱਥੇ ਆਈ।
ਤੇ ਟਾਕੀ ਤੇ ਤੋਤੂ ਦਾ ਫੋਨ ਆ ਰਿਹਾ ਆਪਣੇ ਕੋਲ। ਬਾਈ ਖਿੜਕੀ ਬੰਦ ਕਰ ਦੇ।
ਕੱਟੇ ਆ, ਕੋਈ ਚੱਕਰ ਨਹੀਂ।
कटिया
ਬਾਕੀ ਬਾਈ ਤੈਨੂੰ ਵਫਾ ਕਰੇ ਮਹਾਰਾਜ, ਕਿਰਪਾ ਕਰੇ।
ਹਾਂ
ਤੂੰ ਜਿੱਕਣਾ ਆਪਣੇ ਉਹਦੇ ਨਾਲ ਮੇਨ ਤੇਰੀ ਕਿਸਮਤ ਆ, ਤੂੰ ਲੈ ਕੇ ਚੱਲਿਆ, ਤੈਨੂੰ ਮਹਾਰਾਜ ਵਫਾ ਕਰੇ ਬਾਈ, ਹਨਾ।
ਆਓ ਬਾਕੀ ਦਾ ਯਾਰ ਮੇਨ ਤਾਂ ਕਿਸਮਤ ਆ, ਆਪਣੀ ਕਿਸਮਤ ਹੁੰਦੀ ਹੈ।
ਬਾਈ ਜਾਲ 'ਚ ਬੈਠਾ ਤੇ ਦੇਖ ਲੈ ਕਬੂਤਰਾਂ ਦੇ ਕੱਦ ਕੱਟ ਕਿੰਨੇ ਕਿੰਨੇ ਆ।
ਚੱਕਰ ਪਤਾ ਕੀ ਆ ਬਾਈ, ਮੈਂ ਹੈਗਾ ਕੱਲਾ ਛੱਡਣੇ ਵਾਲਾ, ਠੀਕ ਆ?
ਹਾਂ ਬਾਈ ਪੰਗਾ ਤਾਂ ਇਹੀ ਪੈਂਦਾ ਬਸ।
ਕੱਲੇ ਛੱਡਣੇ ਕਰਕੇ ਮੈਂ ਤਾਂ ਕਬੂਤਰ ਦੇ ਰਿਹਾ, ਕਿਉਂਕਿ ਇੰਨੇ ਕਬੂਤਰ ਨੂੰ ਛੱਡ ਵੀ ਨਹੀਂ ਹੋਣੇ ਹੈਗੇ।
ਚੱਲ ਸਹੀ ਹੈ।
ਇਹਨਾਂ ਵਿੱਚ ਅੱਧੇ ਛੱਡ ਹੋਣੇ ਆ। ਜੇ ਮੇਰੇ ਨਾਲ ਹੁੰਦਾ ਨਾ ਇੱਕ ਅੱਧਾ ਛੱਡਣੇ ਵਾਲਾ।
खुले जोड़ से भाई, खुले जोड़ भाई।
ਜੋੜ ਸਾਰੇ ਇਦਾਂ ਹੀ ਆ, ਜੋੜ ਇਦਾਂ ਹੀ ਆ
ਬਾਈ ਜਾਨ ਜਿਹੜੇ ਤੂੰ ਖੁੱਲੇ ਜੋੜਾਂ ਦੀ ਗੱਲ ਕਰਦਾ ਨਾ ਇਹ ਚੱਲ ਉਹ
ਬਾਈ। ਜੋੜਾਂ ਦਾ ਯਾਰ ਚਲੋ ਤੁਹਾਡੀ ਆਪਣੀ ਉਹ ਆ, ਜਾਣੀ ਮੈਂ
ਹਾਂ
ਹਰੇਕ ਬੰਦੇ ਦਾ ਆਪਣਾ ਆਪਣਾ, ਹਾਂ।
ਨਹੀਂ ਮੰਨਦਾ ਜੋੜਾਂ ਜੋੜਾਂ ਦਾ ਚੱਕਰ। ਹਾਂ, ਮੈਂ ਨਹੀਂ ਜੋੜਾਂ ਜੋੜਾਂ ਦਾ ਮੰਨਦਾ।
ਅਸੀਂ ਮੰਨਦੇ ਜਿਹੜੇ ਖੁੱਲੇ ਜੋੜੇ ਕਬੂਤਰ ਨੱਠ ਜਾਂਦੇ ਬਾਈ ਉਹ ਸ਼ਾਮ ਨੂੰ, ਉਧਰ ਬਾਜੀ ਸਾਂਝੀ ਹੋਣ ਦੇ ਟਾਈਮ ਆ ਜਾਂਦਾ ਕਬੂਤਰ ਨੂੰ ਤੁਰ ਪੈਂਦੇ ਉਧਰ ਤੇ।
ਬਾਕੀ ਆਪਣੀ ਆਪਣੀ ਉਹ ਹੁੰਦੀ ਪਸੰਦ ਆ।
ਕਬੂਤਰ ਇੰਨਾ ਵੀ ਕੈੜਾ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਨੱਠ ਜਾਵੇ ਟਾਈਮ ਲਾਸਟ ਟਾਈਮ 'ਚ। ਲਾਸਟ ਟਾਈਮ ਤਾਂ ਹੁੰਦਾ ਕਬੂਤਰ ਨੂੰ ਖੜਨੇ ਦਾ।
इनके बता दो भाई,
ਲਓ ਬਾਈ ਨੇ ਕਬੂਤਰ ਪਸੰਦ ਹੋ ਗਏ, ਚਾਰ ਹੋ ਗਏ
ਪਾ ਕੇ ਸਾਰਿਆਂ ਨੂੰ ਕਰ ਦੀ
ਤੇ ਬਾਈ ਗੱਲਬਾਤ ਹੋ ਗਈ ਸਾਰੀ ਜੋ ਵੀ
ਥੱਲੇ ਤੇ ਲਾ ਦੇਣਾ ਪਹਿਲਾਂ ਟੇਪ,
ਨਹੀਂ, ਸਾਰਿਆਂ ਨੂੰ ਐਂ ਘੁਮਾ ਦੀ
ਮਾੜੀ ਮੋਟੀ ਹੋਣੀ ਦੀ ਪੈਸੇ ਧੇਲੇ ਦੀ।
ਪੁੱਠੇ ਹੋ ਜਾਣੇ ਨਾ।
ਤੇ ਬਾਈ ਨੇ ਚਾਰ ਕਬੂਤਰ ਪਸੰਦ ਕਰਿਆ ਬਾਈ ਦੇ। ਇੱਕ ਬਿੱਲਾ ਹੈ, ਦੋ ਬਿੱਲੇ ਆ,
व्हाट्सएप पे मेरे पास भी डाल दियो।
ਵੀਡੀਓ ਦੋ ਬਿੱਲੇ ਆ, ਇੱਕ ਲਾਲ ਕਲਸਰੀ ਲਾਲਸਰੀ ਜੀ ਆ, ਇੱਕ ਜਰਦੀ ਆ, ਪੈਰਾਂ 'ਤੇ ਡੱਕੇ ਆ। ਤੇ ਇਹਨਾਂ ਵਾਸਤੇ ਆਪਣੇ ਪੇਟੀ ਤਿਆਰ ਕਰ ਲਈ। ਦੋ ਤਾਂ ਕ੍ਰਾਸ ਮਾਰਦੇ, ਇੱਦਾਂ ਮਾਰਦੇ, ਇੱਦਾਂ ਮਾਰਦੇ ਦੋ ਤਿੰਨ।
ਵਿੱਚ ਸਾਰੀ ਘੁਮਾ ਦੀ ਫਿਰ, ਜੇ ਵਿੱਚ ਪੈਕ ਹੋ ਗਏ ਨਾ, ਸਾਰੇ ਘੁਮਾ ਦੀ।
आसमान में उड़ा, बंद हो गया।
ਹੈਂ, ਜਿਹੜੇ ਤਾਂ ਬਹੁਤੇ ਬਾਂਦਰ ਜਿਹੇ ਨਹੀਂ ਜਾਂਦੇ ਹੈਗੇ ਆ, ਆਈ ਚਲਾਈ ਕਰਦੇ ਆ।
ਬੰਦ ਨਹੀਂ, ਬੰਦ ਹੋ ਕੇ ਨਹੀਂ ਉੱਡਦੇ। ਹਾਂ
ਜਿਹੜੇ ਆਹ ਕਬੂਤਰੀ ਹੈ ਨਾ ਜੌਂਸਰੀ ਆ, ਬਿੱਲੀ ਕਰਦੀ, ਇਹ ਜ਼ਿਆਦਾ ਉੱਚੀ ਉੱਡਦੀ ਆ ਤੇ ਇਹ ਕਬੂਤਰ ਨਹੀਂ ਜ਼ਿਆਦਾ ਉੱਚੀ ਉੱਡਦੇ ਆ।
हम्म हम्म हम्म।
ਤਾਂ ਜਮੇ ਅਧਿਕਾਰ ਇਹਦਾ ਜਾਏ ਆਰਾਮ ਨਾਲ ਮੰਜਾ ਲਾ ਕੇ ਬਹਿ ਜਾ, ਦੇਖੀ ਜਾਈ ਫਿਰਦੀ ਨੇ।
ਚੱਲ ਪਈ।
ਮੈਂ ਬੰਦ ਦੀ ਯਾਰ, ਮੈਂ ਕਿਹਾ ਤੂੰ ਚਲਾ ਕੇ ਦਿੱਤੀ ਆ ਮੈਨੂੰ, ਹੁਣ ਚਲਾਈ ਆ ਮੈਂ।
ਲੈ ਚੱਲ ਹੁਣ ਚਲਾ ਦਿਖਾ ਦੇ ਫਿਰ, ਚੱਲ ਹੁਣ ਦਿਖਾ ਦੇ ਫਿਰ।
ਚੱਲ ਕੋਈ ਨਹੀਂ। ਆ ਲਓ ਜੀ, ਕਰੋ ਸ਼ੌਂਕ ਬਾਈ। ਆਹ ਕਬੂਤਰ ਲੈ ਕੇ ਚੱਲਿਆ ਵੀਰ।
ਲੈ ਫੜ ਇੱਕ।
ਠੀਕ ਹੈ ਜੀ, ਠੀਕ ਆ ਬਾਈ। ਸੋਨੀ ਵੀਰ ਤੇ ਲੈ ਕੇ ਚੱਲਿਆ ਜੀ।
ਇੱਕ ਆਹ ਲੈ ਚੱਲਿਆ
ਆਹ ਦੂਜਾ ਕਬੂਤਰ ਆ ਜੀ,
ਚਿੱਟੀਆਂ ਅੱਖਾਂ ਦਾ ਬਿੱਲਾ।
ਬਿੱਲਾ ਕਬੂਤਰ।
ਕੱਦ ਕਾਠ ਦੇਖ ਬਾਈ, ਕਿੱਡੇ ਕਿੱਡੇ ਲੰਬੇ ਇਹਨਾਂ ਦੇ ਹਨਾ। ਇੱਕ ਆਹ
ਬਾਕੀ ਬਾਈ ਹੁਣ ਸਰ ਕਰਾ ਕੇ ਵੀਰ ਉਡਾ ਕੇ ਦੱਸੂਗਾ ਆਪਾਂ ਨੂੰ। ਠੀਕ ਹੈ ਜੀ। ਆਪਾਂ ਨੇ ਤਾਂ ਉਡਾਏ ਵੇ ਬਾਈ, ਆਪਾਂ ਨੂੰ ਵਧੀਆ ਉੜੇ ਆਪਣੇ ਕੋਲ। ਬਾਕੀ ਵੀਰ ਹੁਣ ਜਾ ਕੇ ਇਹਨਾਂ ਨੂੰ ਸਰ ਕਰ ਲੂਗਾ, ਕੱਟ ਕਰੇ ਵੇ ਆਪਾਂ, ਫਿਰ ਉਡਾ ਕੇ ਦੱਸੂਗਾ। ਇਹਨੂੰ ਕਿਹਾ ਵੀ ਬਾਈ ਫੋਨ ਕਰੀ, ਦੱਸੀ ਜ਼ਰੂਰ।
ਨੰਬਰ ਦੇਤਾ ਬਾਈ ਨੂੰ।
ਨੰਬਰ ਦੇ ਦਿੱਤਾ ਆਪਾਂ, ਨੰਬਰ ਇਹਦਾ ਲੈ ਵੀ ਲਿਆ। ਬਾਈ ਇੱਕ ਵਾਰ ਉਡਾਈਂ ਕਬੂਤਰ, ਫਿਰ ਦੱਸ ਦੀ ਜਾ ਕੇ ਇਹਨੂੰ। ਠੀਕ ਹੈ ਜੀ। ਇਹ ਕਬੂਤਰੀ ਹੈ ਨਾ?
कबूतरी
ਇਹ ਕਬੂਤਰੀ ਹੈ।
ਹਾਂ, ਕਬੂਤਰੀ ਆ।
डक्के है इस पे भी है ना।
ਠੀਕ ਹੈ ਜੀ। ਲਓ ਜੀ, ਇਹ ਚਾਰ ਕਬੂਤਰ ਲੈ ਕੇ ਚੱਲਿਆ ਬਾਈ ਬਿੰਦੂ ਬਾਈ ਨੇ।
ਹਾਂ, ਝਾੜੇ ਮਾੜੇ ਮਾੜੇ ਆਉਂਦੇ ਆ ਉਹਨਾਂ ਦੇ ਸਾਰਿਆਂ ਡੱਕੇ ਤਕਰੀਬਨ ਸਾਰਿਆਂ ਦੇ ਹੀ ਆ, ਡੱਕੇ ਵਾਲੇ ਸਾਰੇ ਹੀ ਆ ਇਹ।
ਹੁਣ ਆਹ ਦੇਖੋ, ਆਹ ਡੱਬੇ 'ਚ ਪੈਕ ਕਰਤੇ ਆਪਾਂ, ਇਹ 'ਚ ਗਲੀਆਂ ਕੱਢਤੀਆਂ ਬਾਈ ਸਾਈਡਾਂ 'ਚ ਆਪਾਂ ਨੇ, ਹਨਾ, ਵੀ ਹਵਾ ਲੱਗਦੀ ਰਹੇ, ਹਨਾ।
ਠੀਕ ਹੈ, ਚੱਲ ਹੋ ਗਿਆ ਬਾਈ।
ਥੱਲੇ ਵੀ
ਪੈਕ ਕਰਕੇ ਦੇ ਦੇਣਾ ਜੀ। ਚਲੋ ਵਿਚਾਰੀ ਇਹਨਾਂ ਨੂੰ ਬਾਈਆਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਰਸਤੇ ਵਿੱਚ। ਐਨ ਕਰਤੇ ਪੈਕ ਆਪਾਂ।
ਪੈਲਿੰਗ ਕੱਢ ਦਾ ਅੱਜ ਕੰਮ ਆਇਆ। ਟੇਪ ਕਿੱਥੇ? ਟੇਪ ਮਾਰੇ ਸਾਰੇ ਪਾਸੇ।
ਲੈ ਬਾਈ, ਉੱਪਰ ਵੀ ਕੱਢਦੀ ਹੈ ਗਲੀਆਂ, ਹਨਾ?
ਨਹੀਂ ਨਹੀਂ,
ਸਾਈਡਾਂ ਬਹੁਤ ਆ, ਥੱਲੇ ਲਈ ਬਿੰਦ ਘੁਮਾ ਕੇ ਆਏ।
ਮੈਂ ਇੱਥੇ ਰੁਕ ਲਾਂਗਾ
ਨਹੀਂ ਨਹੀਂ, ਘੁਮਾ ਦੇ ਇੱਕ ਵਾਰ, ਘੁਮਾ ਦੇ।
ਗਲੀਆਂ ਨਾ ਬੰਦ ਕਰ ਦਿਓ ਤੁਸੀਂ।
ਨਹੀਂ,
ਕੋਈ ਨਾ ਕੋਈ ਨਾ, ਬਥੇਰੀਆਂ ਗਲੀਆਂ।
ਇੱਕ ਅੱਧੀ ਦਾ ਕੋਈ ਨਹੀਂ।
ਵੀਰੇ ਟ੍ਰੇਨ 'ਚ ਆਪਣਾ ਸਹੀ ਸਲਾਮਤ ਲੈ ਕੇ ਜਾਈਂ, ਠੀਕ ਹੈ ਨਾ?
ठीक।
ਇੱਕ ਵਾਰੀ ਸਾਡੇ ਕਿਆ ਹੋਇਆ ਤਾਂ ਮੇਰੇ ਬੰਦਾ ਕਬੂਤਰ ਲੈ ਗਿਆ, ਉਹਦੇ ਫੜ ਕੇ ਫਿਰ ਅੜਾ ਤੇ ਉਹਦੇ ਪੁਲਿਸ ਵਾਲਿਆਂ ਨੇ।
ਬਾਕੀ ਬਾਈ ਵੀਰ ਨੂੰ ਮਹਾਰਾਜ ਤੰਦਰੁਸਤੀ ਕਬੂਤਰਾਂ ਨੂੰ ਬਖਸ਼ੇ, ਬਾਈ ਨੂੰ ਵੀ ਤੰਦਰੁਸਤੀਆਂ ਬਖਸ਼ੇ,
ਹਾਂ, ਤਾਂ ਇਹਨਾਂ ਦਾਣਾ ਦੂਣਾ ਖਾਧਾ ਹੋਇਆ ਕਿੱਦਾਂ ਦਾ।
ਨਹੀਂ, ਟ੍ਰੇਨ ਦਾ ਬਹੁਤ ਰੋਕ ਲਿਆ ਬਾਈ ਬੰਦਾ,
ਕਬੂਤਰ ਵਫਾ ਕਰਨ ਇਹਨੂੰ, ਹਨਾ, ਜਾ ਕੇ ਵੀਰ ਨੂੰ।
ਹੂੰ
ਚਲੋ ਠੀਕ ਹੈ ਜੀ ਬਾਈ,
ਭੈਣ ਚੋਦ ਕਬੂਤਰ ਫੜ ਕੇ ਅੜਾ ਤੇ
ਲੈ ਚੱਲ ਇਹਨਾਂ
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਉਹ ਕਹਿੰਦਾ।
ਕਿਹੜੇ।